ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਪੰਜਾਬੀਓ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਇਹ ਵੀਡੀਓ ਦੇ ਰਾਹੀਂ ਮੇਰਾ ਕੌਮ ਨੂੰ ਸੁਨੇਹਾ ਵੀ ਜੇ ਜਲਦੀ ਕੁਝ ਨਾ ਕੀਤਾ ਗਿਆ, ਜਿਹੜਾ ਇਹ ਟ੍ਰੇਲਰ ਤੁਹਾਨੂੰ ਦਿਖਾ ਰਿਹਾ, ਇਹਨੇ ਜਲਦੀ ਵੱਡੀ ਫਿਲਮ ਬਣ ਜਾਣਾ। ਕੀ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ? ਇੱਕ ਚਾਮਲਿਆ ਹੋਇਆ ਭਈਆ ਕਿਵੇਂ ਕੀਰਤਨ ਦਾ ਮਜ਼ਾਕ ਉਡਾ ਰਿਹਾ। ਜਿਵੇਂ ਸਿੱਖੀ ਰੀਤਾਂ ਰਿਵਾਜਾਂ ਦੇ ਅਨੁਸਾਰ ਜਿਵੇਂ ਕੀਰਤਨ ਹੁੰਦਾ ਹੁੰਦਾ ਨਾ, ਉਵੇਂ ਉਹਦਾ ਆਪਦੀ ਜਾਨ 'ਚੋਂ ਇੱਕ ਕਮੇਡੀ ਦਾ ਸੀਨ ਜਿਹਾ ਬਣਾਇਆ ਪਿਆ, ਕਮੇਡੀ ਰੂਪ ਦਿੱਤਾ ਹੋਇਆ। ਤੇ ਕਾਰਨ ਕੀ ਆ, ਇਹੋ ਜਿਹੇ ਕਰਦੇ ਕਿਉਂ ਨੇ ਇਹ ਭਈਏ? ਇਹ ਭਈਆ ਹੀ ਲੱਗਦਾ ਮੈਨੂੰ ਤਾਂ ਦੇਖਣ ਨੂੰ। ਇਹ ਕਰਦੇ ਕਿਉਂ ਨੇ? ਇਹਨਾਂ ਦੇ ਗੁੱਝੂ ਨਹੀਂ ਫਿਰਦਾ ਚੱਜ ਨਾਲ। ਮੈਂ ਹੁਣ ਜ਼ਿਆਦਾ ਕੁਝ ਨਾ ਬੋਲਦਾ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣਾ, ਆਪਾਂ ਫੇਰ ਇਹਦੇ ਤੇ ਚਰਚਾ ਕਰਦੇ ਹਾਂ। ਪਹਿਲਾਂ ਵੀਡੀਓ ਦੇਖੋ।
तो एक राजा के लड़का, एक गरीब के लड़का ਸੇਵਾ ਕਰਦਾ ਹੁੰਦਾ ਥਾ। ਤਾਂ ਰਾਜਾ ਕੇ ਲੜਕਾ ਘੋੜੇ ਪਰ ਸਵਾਰ ਹੋਕੇ ਜਾਣਾ, ਗਰੀਬ ਕੇ ਲੜਕਾ ਸਾਈਕਲ ਪਰ ਜਾਣਾ। ਸਾਈਕਲ ਦਾ ਵੀ ਟਾਇਰ ਬੇਕਾਰ ਥਾ ਕਿ ਵੀ ਹਵਾ ਘੱਟ ਥਾ। ਹੌਲੀ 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 ਦਿਨ ਚੜ੍ਹ ਗਿਆ ਉਹਨੂੰ। ਰਾਜਾ ਕੇ ਲੜਕਾ ਘੋੜੇ ਪਰ ਜਾਂਦਾ, ਸਾਈਕਲ ਮੂਹਰੇ ਖੜਾ ਦਿਆ ਥਾ ਗਰੀਬ ਦੇ ਬੱਚੇ। ਕਹਿੰਦਾ, "ਸਾਈਕਲ ਪਾਸੇ ਕਰ ਓਏ।" ਕਹਿੰਦਾ, "ਕੋਈ ਨਹੀਂ ਮਹਾਰਾਜ, ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ।" ਹੱਥ ਵਿੱਚ ਫੁੱਲ ਲਿਆ। ਕਹਿੰਦਾ, "ਹਟਾ, ਨਹੀਂ ਤਾਂ ਤੋੜ ਦੂੰਗਾ।" ਕਹਿੰਦਾ, "ਚੱਲ ਤੇਰੀ ਮਰਜ਼ੀ ਹੈ।" ਗੁਰੂ ਗੋਬਿੰਦ ਸਿੰਘ ਆਵਾਜ਼ਾਂ ਮਾਰੀਆਂ, "ਕਬੀਰ ਭਗਤ, ਆ ਜਾ।" ਦੂਏ ਦਿਨ ਸੋਨੇ ਦਾ ਟੋਕਰਾ ਲੈ ਕੇ ਗਰੀਬ ਕੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ। ਰਾਜਾ ਕੇ ਲੜਕਾ ਟੋਕਰਾ ਸੋਨੇ ਦਾ ਲੈ ਗਿਆ ਗੁਰੂ ਰਾਮਦਾਸ ਮਹਾਰਾਜ ਕੇ ਚਰਨੇ ਵਿੱਚ। ਜਿਹੜਾ ਸੋਨੇ ਦਾ ਟੋਕਰਾ ਥਾ ਨਾ, ਕਹਿੰਦਾ, "ਪਾਸੇ ਕਰ ਇਹਨੂੰ।" ਗਰੀਬ ਦੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ, ਕਹਿੰਦਾ, "ਆ ਜਾ ਭਗਤਾ, ਆ ਜਾ।" ਭਗਤ ਪਿਆਰੇ ਰੱਬ ਨੂੰ, ਭਗਤ ਪਿਆਰਾ ਜੀ, ਭਗਤ ਪਿਆਰੇ ਰੱਬ ਨੂੰ।
ਹਾਂਜੀ ਦੋਸਤੋ, ਦੇਖ ਲਈ ਜੀ ਵੀਡੀਓ? ਦੇਖ ਲਈ ਨਾ ਕਿਵੇਂ ਇਹ ਬੰਦਾ ਮਜ਼ਾਕ ਉਡਾ ਰਿਹਾ, ਕਿਵੇਂ ਇਹ ਭਈਆ ਮਜ਼ਾਕ ਉਡਾ ਰਿਹਾ ਕੀਰਤਨ ਦਾ। ਕਾਰਨ ਕੀ ਆ? ਇਹੋ ਜਿਹਿਆਂ ਦੇ ਗੁੱਝੂ ਨਹੀਂ ਫਿਰਦਾ, ਇਹੋ ਜਿਹਿਆਂ ਦੇ ਕੋਈ ਬੱਖੀਆਂ ਨਹੀਂ ਕੁੱਟਦਾ। ਚੱਜ ਨਾਲ ਇਹੋ ਜਿਹੀ ਦੀ ਬੱਖੀ ਕੁੱਟੀ ਹੋਵੇ ਮੁੜ ਕੇ। ਜਿਵੇਂ ਪਹਿਲਾਂ ਮੈਂ ਇੱਕ ਵੀਡੀਓ ਦਿਖਾਈ ਸੀ, ਜਿਹੜਾ ਉਹ ਪੱਗ ਦਾ ਮਜ਼ਾਕ ਉਡਾਉਂਦਾ ਸੀਗਾ ਤੇ ਉਹਦੇ ਕਿੰਨੇ ਵਿਊ ਹੁੰਦੇ ਸੀ, ਗੱਲਾਂ ਹੀ ਛੱਡ ਦਿਓ। ਕਾਰਨ ਕੀ ਆ? ਰੌਲਾ ਸਾਰੇ ਵਿਊਆਂ ਦਾ। ਅਗਲਾ ਕਹਿੰਦਾ ਜੋ ਮਰਜ਼ੀ ਕਰੀਏ, ਨੈਗੇਟਿਵ ਪੋਜ਼ੀਟਿਵ ਵਿਊ ਆਉਣੇ ਚਾਹੀਦੇ ਨੇ। ਕਿਵੇਂ ਇਹਨੇ ਨਾਸ ਮਾਰਿਆ ਪਿਆ ਦੇਖੋ, ਆਪਦੀ ਜਾਨ 'ਚ ਤਾਂ ਇਹਨੇ ਕਮੇਡੀ ਸੀਨ ਬਣਾਇਆ ਪਿਆ ਕੀਰਤਨ ਦਾ। ਜਿਵੇਂ ਕਲਯੁਗ ਮੇਂ ਕੀਰਤਨ ਪ੍ਰਧਾਨਾ, ਪਰ ਇਹੋ ਜਿਹੇ ਤਾਂ ਕੀਰਤਨ ਦਾ ਹੀ ਮਜ਼ਾਕ ਉਡਾਉਣ ਲੱਗ ਗਏ। ਮੈਂ ਪਹਿਲਾਂ ਵੀ ਜਿਹੜੀ ਉਹ ਵੀਡੀਓ ਬਣਾਈ ਸੀ, ਜਿਹੜਾ ਪੱਗ ਦਾ ਮਜ਼ਾਕ ਬਣਾਉਂਦਾ ਸੀ ਇੱਕ ਭਈਆ ਸੁਲਫਾ ਪੀਣਾ ਜਿਹਾ, ਉਹਦਾ ਵੀ ਮੈਂ ਇਹ ਕਿਹਾ ਸੀਗਾ ਵੀ ਜਦੋਂ ਇਹੋ ਜਿਹੇ ਕੋਈ ਵੀਡੀਓ ਬਣਾਉਂਦੇ ਨੇ, ਇਹੋ ਜਿਹਿਆਂ ਦੇ ਕੋਈ ਆਸ ਗੁਆਂਢ 'ਚ ਨਹੀਂ ਹੁੰਦਾ ਕੋਈ ਇਹਨਾਂ ਦੇ, ਜਿਹੜਾ ਪਤਾ ਲੱਗੇ ਵੀ ਇਹ ਤਾਂ ਆਪਣੇ ਆਸ ਗੁਆਂਢ 'ਚ ਵੀ ਇਹਦੇ ਗੁੱਝੂ ਫੇਰੀਏ।
ਮੇਰਾ ਤਾਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਹੈ ਜਿਹੜੇ ਆਪਣੇ ਕੌਮ ਦੇ ਆਗੂ ਨੇ ਵੀ ਇਹੋ ਜਿਹਿਆਂ ਦਾ ਸਖਤ ਨੋਟਿਸ ਲਿਆ ਜਾਵੇ। ਤੇ ਮੇਰੇ ਵੀਰੋ, ਕਿਸੇ ਦੇ ਆਸ ਗੁਆਂਢ 'ਚ ਆਇਆ ਰਹਿੰਦਾ, ਉਹਦੇ ਗੁੱਝੂ ਫੇਰੋ, ਉਹਦੀ ਬੱਖੀ ਕੁੱਟੋ, ਉਹਦੇ ਹੂਰੇ ਫੇਰੋ। ਐ ਫਿਰ ਜਿਵੇਂ ਕਹਿੰਦੇ ਨੇ, ਜਦੋਂ ਖੇਤ 'ਚ ਕਾਂ ਆਉਂਦੇ ਹੁੰਦੇ ਨੇ, ਇੱਕ ਮਾਰ ਕੇ ਕਾਂ ਟੰਗ ਦਿਓ, ਮੁੜ ਕੇ ਫਿਰ ਕਾਂ ਨਹੀਂ ਆਉਂਦੇ। ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਆਹ ਹਾਲ ਹੋਊਗਾ। ਜੇ ਇਹੋ ਜਿਹਾ ਇੱਕ ਵਾਰ ਕੁੱਟ ਕੇ ਲਮਕਾਇਆ ਹੋਵੇ ਨਾ, ਤਾਂ ਪਤਾ ਲੱਗ ਜਾਵੇ, ਦੁਬਾਰਾ ਕੋਈ ਇਹੋ ਜਿਹੀ ਜੁਰਤ ਨਾ ਕਰੇ। ਸੋ ਦੋਸਤੋ, ਜੇ ਇਸ ਤੋਂ ਪਹਿਲਾਂ ਕਿ ਟ੍ਰੇਲਰ ਦੁਬਾਰਾ ਵੱਡੀ ਫਿਲਮ ਬਣ ਜਾਵੇ ਤੇ ਇਹਤੇ ਜਲਦ ਤੋਂ ਜਲਦ ਕੋਈ ਸਟੈਪ ਚੱਕਿਆ ਜਾਵੇ। ਧੰਨਵਾਦ ਦੋਸਤੋ।